ਅਕਾਲੀ ਦਲ ਲੈ ਕੇ ਸ਼ਾਮਲ ਹੋ ਜਾਂਦੇ ਕਿਉਂ ਟੇਡੇ ਟਾਗ ਨਾਲ ਪੰਥਕ ਜਮਾਤ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਨਫਿਲਟ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਇਹਨਾਂ ਦੇ ਰਾਹੀ ਕਿਉਂ ਨਹੀਂ ਤੁਸੀਂ ਉਹਨਾਂ 'ਚ ਸਿੱਧੇ ਸ਼ਾਮਲ ਹੋ ਕੇ ਉਹਨਾਂ ਦੀ ਟਿਕਟਾਂ ਦੇ ਲੜ ਲੈਂਦੇ ਇਹਦਾ ਜਵਾਬ ਇਹਨਾਂ ਨੂੰ ਹੁਣ ਸੁਧਾਰੀਆਂ ਨੂੰ ਦੇਣਾ ਪਊਗਾ ਪੰਜਾਬ ਨੂੰ ਕਿਉਂਕਿ ਸਾਡਾ ਇਹ ਵਿਸ਼ਵਾਸ ਹੈ ਕਿ ਆਰਐਸਐਸ ਐਨਈ ਕੋਸ਼ਿਸ਼ ਸੇ ਖਲੀਡਰਾਂ ਦੇ ਵਿੱਚ ਇਨਵਲਟਰੇਟਰ ਹੋ ਚੁੱਕੀ ਹੈ ਜਿਹੜੀਆਂ ਧਾਰਮਿਕ ਸ਼ਕਤੀ ਤਾਂ ਵੀ ਆਪਣੇ ਆਪ ਨੂੰ ਕਹੁੰਦੀਆਂ ਨੇ ਇਹ ਪੰਜਾਬ ਲਈ ਤੇ ਪੰਥ ਲਈ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਸਾਬਤ ਹੋ ਸਕਦੀ ਹੈ ਕਿਉਂ ਕਿ ਨਾ ਤਾਂ ਰੀਜਨਲ ਪਾਰਟੀ ਨੂੰ ਬੀਜੇਪੀ ਟੋਲਰੇਟ ਕਰਦੀ ਹੈ ਨਾ ਮਿਨੋਰਟੀਜ਼ ਨੂੰ ਟੋਲਰੇਟ ਕਰਦੀ ਹੈ ਇਹ ਅੱਜ ਦੀ ਗੱਲ ਨਹੀਂ ਜਾਦੋ ਸ਼੍ਰੀ ਅਲਕੇਡ ਵਾਨੀ ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਸੀ ਅਕਾਲੀ ਉਦੋਂ ਅਕਾਲੀ ਦਲ ਨੇ ਵੀ ਪ੍ਰੋਟੈਸਟ ਕੀਤਾ ਬਾਦਲ ਸਾਹਿਬ ਨੇ ਪ੍ਰੋਟੈਸਟ ਵੀ ਕੀਤਾ ਉਹ ਕਰਨਾਲ ਇੱਕ ਰੈਲੀ ਚ ਆਏ ਉਹਨਾਂ ਨੇ ਉੱਥੇ ਸਪਸ਼ਟ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਚੌਂਦੀਆ ਦੇਸ਼ ਵਿੱਚ ਸਿਰਫ ਦੋ ਰਾਜਸੀ ਪਾਰਟੀਆਂ ਹੋਣ ਪਰਲੇ ਮੁਲਕਾਂ ਕੋ ਦੂਸਰੀਆਂ ਜਿਹੜੀਆਂ ਛੋਟੀਆਂ ਧਿਰਾਂ ਨੇ ਰੀਜਨਲ ਪਾਰਟੀਆਂ ਨੇ ਜਿਨ੍ਹਾਂ ਨੂੰ ਕਿਹਾ ਛੋਟੀਆਂ ਧਿਰਾਂ ਉਹ ਜਿਹੜੀ ਜਿਹੜੀ ਨੈਸ਼ਨਲ ਪਾਰਟੀ ਨੂੰ ਚਾਹੁੰਦੀਆਂ ਨੇ ਉਹਦੇ ਨਾਲ ਆਪਣੇ ਮਿਲੇਵਾ ਕਰ ਲੈਣ ਪਰ ਦੇਸ਼ ਵਿੱਚ ਦੋ ਪਾਰਟੀਆਂ ਚਾਹੀਦੀਆਂ ਨੇ ਇਹ ਕਰੋ ਦੀ ਢਹੀ ਰਿਝਦੀ ਸੀ ਜਿਹੜੀ ਆ ਪਿਛਲੇ 2-3 ਸਾਲ ਚ ਹੋ ਗਈ ਸੋ ਮੇਰਾ ਅੱਜ ਦਾ ਪਹਿਲਾ ਸਵਾਲ ਸੁਧਾਰੀਆ ਅਕਾਲੀ ਦਲ ਨੂੰ ਬੜਾ ਹਾਸਾ ਲੱਗਿਆ ਜਾ ਦੇ ਪ੍ਰੈਸ ਕਾਨਫਰੈਂਸ ਤੇ ਬਰਨਾਲਾ ਸਾਹਿਬ ਕਹਿੰਦੇ ਆ ਚਲੋ ਮੈਰਾ ਦਾ ਬਹੁਤ ਅਜ਼ੀਜ਼ਾ ਮਿੱਤਰ ਵੀ ਨੇ ਕਿ ਕਾਂਗਰਸ ਬੜੀ ਮਾੜੀ ਹੈ ਬਰਨਾਲਾ ਸਾਹਿਬ ਤੁਸੀਂ ਤਾਂ ਸੁਨੀਆਂ ਗਾਂਧੀ ਤੋਂ ਜਾ ਕੇ ਤੁਸੀਂ ਤੇ ਆਪਣੇ ਸਤਕਾਰਯੋਗ ਮਾਤਾ ਜੀ ਨੂੰ ਲਿਆ ਕੇ ਸਰੋਪਾ ਪਾ ਕੇ ਕਾਂਗਰਸ ਵੀ ਜਾ ਆਏ ਹੋ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਕਾਂਗਰਸ ਮਾੜੀ ਹੈ ਜੇ ਮਾੜੀ ਸੀ ਤਾਂ ਆਪਸ ਸਰੋਪਾ ਕਿਉਂ ਆਇਆ ਤੇ ਅੱਜ ਤੁਸੀਂ ਮੋਦੀ ਸਾਹਿਬ ਦੀ ਸਿਫਤ ਕਰਦੇ ਹੋ ਤੇ ਮੈਂ ਪੁੱਛਦਾ ਕਿ ਕਿਸਾਨਾਂ ਦੇ ਮੁੱਦੇ ਦੇ ਦੱਸੋ ਕਿ ਜਾਦਾ ਕਾਲੀ ਦਲ ਦਾ ਵਖਰੇਵਾ ਹੋਇਆ ਉਹ ਤੋਂ ਬਾਅਦ ਕਿਸਾਨੀ ਦੀ ਕਿਹੜੀ ਗੱਲ ਮੰਨੀ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੀ ਸੋਚ ਵਿੱਚ ਫਰਕ ਹੋਇਆ ਹੈ 2019 ਵਿੱਚ ਬੰਦੀ ਸਿੱਖਾ ਦੀ ਰਿਹਾਈ ਦਾ ਐਲਾਨ ਜੋ ਕੀਤਾ ਉਹਦੇ ਵਿੱਚ ਕੋਈ ਚੇਂਜ ਨਹੀਂ ਹੋਈ ਪੰਜਾਬੀ ਬੋਲਦੇ ਜਿਹੜਾ ਗੁਰਦੁਆਰਾ ਸਿੱਧਾ ਦਾਖਲ ਆ ਉਹ ਨਹੀਂ ਬੰਦ ਹੋਇਆ ਆਪਾਂ ਨੂੰ ਹੁਣ ਕੀ ਮੋ ਮਾਰ ਗਿਆ ਭਾਰਤੀ ਜਨਤਾ ਪਾਰਟੀ ਦਾ ਕਿ ਆਪਾਂ ਨੰਗੇ ਚਤੇ ਹੋ ਕੇ ਉਹਨਾਂ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਨ ਚਲੇ ਗਏ ਸੋ ਮੈਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਤੇ ਪੰਥਕ ਲੋਕਾਂ ਨੂੰ ਕਹੌਣ ਵਾਲਿਆਂ ਨੂੰ ਕਿ ਸਾਵਧਾਨ ਰਹੋ ਜਿਹੜੇ ਵੀ ਦੁਸ਼ਮਣਾਂ ਦੀ ਚਾਲ ਜੇ ਖੇਡੋਗੇ ਤੁਸੀਂ ਪੰਜਾਬ ਦਾ ਤਾਂ ਨੁਕਸਾਨ ਕਰੋ ਕਰੋਗੇ ਵੀ ਪੰਥ ਦਾ ਵੀ ਨੁਕਸਾਨ ਕਰੋਗੇ ਸਿੱਖੀ ਸੋਚ ਦਾ ਵੀ ਨੁਕਸਾਨ ਕਰੋਗੇ ਤੇ ਸਿੱਖਾਂ ਦਾ ਵੀ ਨੁਕਸਾਨ ਕਰੋਗੇ ਤੇ ਚੱਲ ਰਹੇ ਵੱਡੇ ਕਿਸਾਨੀ ਸੰਘਰਸ਼ ਦੇ ਵੀ ਪਿੱਠ ਵਿੱਚ ਛੁਰਾ ਮਾਰੋਗੇ ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਸੈਂਟਰ ਨੇ ਇਹ ਕਲਾਨ ਕੀਤਾ ਕਿ ਅਸੀਂ ਆਪਣਾ ਇਲੈਕਸ਼ਨ ਮੈਨੀਫੈਸਟੋ ਕਿਹਾ ਸੀਗਾ ਕਿ 70 ਸਾਲ ਤੋਂ ਹਰ ਉੱਪਰ ਵਾਲੇ ਨੂੰ ਆਯੂਸ਼ਮਾਨ ਸਕੀਮ ਵਿੱਚ ਕਵਰ ਕਰਾਂਗੇ ਪਰ ਬਦਕਿਸਮਤੀ ਨੂੰ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਲੋਕ ਨਹੀਂ ਉਠਾ ਸਕਣਗੇ ਉਹਦੀ ਵਜ੍ਹਾ ਬੜੀ ਕਲੀਅਰ ਹੈ ਕਿ ਇਹ ਸਕੀਮ ਵਿੱਚ 60 ਪੈਸੇ ਸੈਂਟਰ ਦੇ ਆਉਂਦੇ ਨੇ ਤੇ 40 ਪੈਸੇ ਸੂਬੇ ਦੀ ਸਰਕਾਰ ਕਹਿੰਦੀ ਹੈ 355 ਕਰੋੜ ਰੁਪਇਆ ਸੈਂਟਰ ਤੋਂ ਆਇਆ 145 ਕਰੋੜ ਰੁਪਇਆ ਪੰਜਾਬ ਦੀ ਸਰਕਾਰ ਨੇ ਪਾਉਣਾ ਸੀ ਤੇ 500 ਕਰੋੜ ਰੁਪਇਆ ਆਯੂਸ਼ਮਾਨ ਵਿੱਚ ਇਹਨਾਂ ਨੇ ਜਿਹੜੇ ਨਾਰੇ ਨੂੰ ਦੇ ਕੇ ਇਹ ਸਰਕਾਰ ਸੱਤਾ ਚਾਹੀ ਸੀ ਕਿ ਸਿਹਤ ਵਿਦਿਆ ਤੇ ਪ੍ਰਸ਼ਾਸਨ ਤਿੰਨਾ ਜੀ ਲੱਤਪੱਤ ਹੋਈ ਪਈ ਹੈ ਤਿੰਨਾ ਜੀ ਲੱਤਪੱਤ ਹੋਈ ਪਈ ਹੈ ਤਿੰਨਾ ਜੀ ਲੱਤਪੱਤ ਹੋਈ ਪਈ ਹੈ ਪ੍ਰਾਈਵੇਟ ਹਸਪੀਟਲਸ ਨੇ ਪ੍ਰਾਈਵੇਟ ਨਰਸਿੰਗ ਹੋਮ ਨੇ ਜਿਹੜੇ ਆਯੂਸ਼ਮਾਨ ਨੂੰ ਕਵਰ ਕਰਦੇ ਸੀ ਸਭ ਨੇ ਜਵਾਬ ਦੇ ਦਿੱਤਾ ਸੋ ਹੁਣ ਪਿਛਲੀ ਗੱਲ ਤਾਂ ਪੈਸੇ ਨਹੀਂ ਮਿਲਨੇ ਉਹ ਤਾਂ ਚਲੋ ਚੀਕ ਝੜਾ ਰਹੂਗਾ ਪਰ ਅੱਗੇ ਲਈ ਰਾਹ ਬੰਦ ਕਰਤਾ ਜਿਹੜਾ ਨਵਾਂ ਬੈਨੀਫਿਟ 70 ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲਣਾ ਸੀਗਾ ਨਾ ਤਾਂ ਉਹਨਾਂ ਦੇ ਕਾਰਡ ਬਣਨਗੇ ਨਾ ਉਹਨਾਂ ਨੂੰ ਬੈਨੀਫਿਟ ਮਿਲੂਗਾ ਮੇਰਾ ਪੰਜਾਬ ਦੀ ਸਰਕਾਰ ਨੂੰ ਇੱਕ ਸਵਾਲ ਹੈ ਕਿਪੜਾ ਰੋਲਾ ਪਾਉਣੇ ਤੁਸੀਂ ਅਸੀਂ ਵੀ ਇਸ ਗੱਲ ਦੇ ਹੱਕ ਜ ਹੈ ਕਿ ਸੈਂਟਰ ਨੂੰ ਸੂਬਿਆਂ ਦੇ ਪੈਸੇ ਨਹੀਂ ਰੋਕਲੇ ਚਾਹੀਦੇ ਪਰ ਸੈਂਟਰ ਵੱਲੋਂ ਆਏ ਪੈਸਿਆਂ ਦਾ ਪਾਈ ਪਾਈ ਦਾ ਹਿਸਾਬ ਤਾਂ ਦੇਣਾ ਪਊਗਾ ਉਹ ਹਿਸਾਬ ਤਾਂ ਤੁਸੀਂ ਕੋਈ ਵੀ ਉੱਪਰ ਖੱਲਾ ਵੀ ਕਰ ਸਕਦੇ ਕਿਉਂ ਨਹੀਂ 355 ਕਰੋੜ ਜਿਹੜਾ ਆਇਆ ਉਹਦੇ ਵਿੱਚ 145 ਕਰੋੜ ਕਹਾ ਲਾ ਕੇ ਹੁਣ ਤੱਕ ਵਰਤੇ ਆ ਗਿਆ ਪਰ ਮੈਂ ਸਮਝਦਾ ਹੈ ਕਿ ਮਾਨਯੋਗ ਹਾਈ ਕੋਰਟ ਨੇ ਜਿਹੜਾ ਇੰਟੈਰਮ ਆਰਡਰ ਕੀਤਾ ਉਹ ਕਾਫੀ ਹੱਦ ਤੱਕ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂ ਉਹਨਾਂ ਨੇ ਪੁੱਛਿਆ ਕਿ ਇਹ 355 ਕਰੋੜ ਜਿਹੜਾ ਵਰਤੇ ਆ ਇਹਦੇ ਜੋ ਤਨਖਾਹਾਂ ਲਈ ਕਿੰਨਾ ਹੁਸਤਿਆਰਾਂ ਲਈ ਕਿੰਨਾ ਵਜ਼ੀਰਾਂ ਤੇ ਐਮਐਲਏਆਂ ਦੀਆਂ ਕੋਠੀਆਂ ਦੀ ਰੇਨੋਵੇਸ਼ਨ ਲਈ ਕਿੰਨਾ ਨਵੀਆਂ ਕਾਰਾਂ ਲਈ ਕਿੰਨਾ ਔਰ ਜਿਹੜੇ ਸੁੱਖ ਸਾਧਨਾਂ ਲਈ ਵਰਤੇ ਆ ਗਿਆ ਉਹਦਾ ਹਿਸਾਬ ਦੇ ਉਹ 15 ਤੱਕ ਇਸ ਗੱਲ ਦੀ ਮੈਂ ਛਲਾਗਾ ਕਰਦਾ ਕਿ ਹਾਈ ਕੋਰਟ ਦੇ ਇੰਟਰਵਿਨ ਕੀਤੇ ਆ ਸ਼ਾਇਦ ਪੰਜਾਬ ਦਾ ਕੋਈ ਭਲਾ ਹੋ ਜਾਏ ਕਿਉਂਕਿ ਹੈਲਥ ਅਵੇਅਰਨੈਸ ਸਕੀਮ ਅੱਗੇ ਜਿਹੜੇ ਪੈਸੇ ਮਿਲਣੇ ਸੀ ਇਹਨਾਂ ਨੇ ਉਹ ਇਹਨਾਂ ਨੇ ਆਮ ਆਦਮੀ ਕਲੀਨਿਕ ਦਾ ਨਾਮ ਰੱਖ ਕੇ ਉਹ ਪੈਸਿਆਂ ਦੀ ਗਰਾਟੀ ਰੋਕ ਲਈ ਤੀਸਰੀ ਤੇ ਜਿਹੜੀ ਸਭ ਤੋਂ ਜ਼ਰੂਰੀ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਲੋਕ ਰਾਜ ਦਾ ਨਾਰਾ ਦਿੱਤਾ ਪਰ ਲੋਕ ਰਾਜ ਦੀਆਂ ਧਗੀਆਂ ਉਡਾਈਆਂ ਜਾ ਰਹੀਆਂ ਨੇ 74ਵੀਂ ਕਨਸਟੀਟਿਊਸ਼ਨਲ ਐਮੈਂਡਮੈਂਟ ਤੋਂ ਬਾਅਦ ਇਹ ਕਲੀਅਰ ਸੀ ਕਿ ਕੋਈ ਵੀ ਸਰਕਾਰ ਸੱਤਾ ਛੋਵੇ ਉਹ ਲੋਕਲ ਬਾਡੀਜ਼ ਨੂੰ 6 ਮਹੀਨੇ ਤੋਂ ਵੱਧ ਭੰਗ ਨਹੀਂ ਰੱਖ ਸਕਦੀ ਨਹੀਂ ਰੱਖ ਸਕਦੀ ਉਹ ਜੇ ਰੱਖੂਗੀ ਤਾਂ ਉਹਨੂੰ ਕਨਸਟੀਟਿਊਸ਼ਨਲ ਬਰੇਕਡਾਊਨ ਕਿਹਾ ਜਾਊਗਾ ਜਿਹਦੇ ਨਾਲ ਸੈਂਟਰ ਗਵਰਨਮੈਂਟ ਕੋਲ ਅਧਿਕਾਰ ਆਸੀ ਤੇ ਸੈਂਟਰ ਦੀ ਸਰਕਾਰ ਸਿੱਧੀ ਸੂਬੇ ਦਾ ਰਾਜ ਸੰਭਾਲ ਸਕਦੀ ਹੈ 23 ਮਾਰਚ 2023 ਨੂੰ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੀ ਮਿਆਦ ਖੁੱਗ ਚੁੱਕੀ ਹੈ 23 ਸਤੰਬਰ ਨੂੰ ਡੇਢ ਸਾਲ ਹੋ ਗਿਆ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਟੁੱਟੀ ਨੂੰ ਇਹਦਾ ਜਵਾਬ ਪੰਜਾਬ ਦੀ ਸਰਕਾਰ ਲੋਕਾਂ ਨੂੰ ਕੀ ਦੇਊਗੀ ਕਿਉਂ ਨਹੀਂ ਲੋਕਾਂ ਦੇ ਜਿਹੜੇ ਹੱਕ ਨੇ ਲੋਕਲ ਬਾਡੀਜ਼ ਨੂੰ ਇਲੈਕਟਿਡ ਰਿਪ੍ਰੈਜ਼ੈਂਟੇਟਿਵਸ ਦੁਆਲੋ ਮੈਨੇਜ ਕਰਨ ਦੇ ਉਹ ਕਿਉਂ ਖੋਏ ਗਏ ਇਹ ਆਮ ਆਦਮੀ ਪਾਰਟੀ ਦਾ ਇਹੀ ਨਾਰਾ ਸੀ ਕਿ ਲੋਕ ਲੋਕਾਂ ਦੇ ਹੱਕਾਂ ਦੇ ਡਾਕਾ ਮਾਰਿਆ ਜਾਵੇ ਲੋਕਾ ਕੋਲ ਉਹਨਾਂ ਨੂੰ ਆਪਣੇ ਆਧਾਰੇ ਚਲਾਉਣ ਦਾ ਹੱਕ ਖੋਇਆ ਜਾਵੇ ਇਹ ਆ ਜਿਹੜੀਆਂ ਪੰਚਾਇਤ ਚੋਣਾਂ ਚ ਜਿਹੜਾ ਸਭ ਤੋਂ ਵੱਡਾ ਹਨਾਨੀ ਵਾਲੀ ਗੱਲ ਇਹ ਆ ਪਿੰਡਾਇ ਸਾਡੇ ਅੱਗੇ ਇੱਕ ਹਾਲ ਮਸ਼ਹੂਰ ਸੀ ਕਹਿੰਦੇ ਅਸੂ ਤੇ ਜੱਟ ਦੀ ਮਾਂ ਵੀ ਮਰ ਜੇ ਤਾਂ ਪਰੋਲੇ ਸੁੱਟ ਦਿੰਦਾ ਸੀ ਕਿ ਉਹਦੇ ਕੋਲ ਟਾਈਮ ਨਹੀਂ ਫਿਰਦਾ ਸੰਸਕਾਰ ਦਾ ਪਹਿਲੀ ਤੋਂ ਆਫੀਸ਼ੀਅਲੀ ਚੋਣੇ ਦੀ ਵढाई ਦਾ ਕੰਮ ਸ਼ੁਰੂ ਹੋਣਾ ਹੈ ਜਿਹੜਾ ਪੰਜਾਬ ਸੇ 10 ਦਿਨ ਲੇਟ ਚੱਲ ਰਿਹਾ 10 ਤਰੀਕ ਦੇ ਨੇੜੇ ਜਾ ਕੇ ਸ਼ੁਰੂ ਹੋਊਗਾ 12 ਤਰੀਕ ਦਾ ਦਸਹਿਰਾ ਤਿਹਾਰਾਂ ਦਾ ਮਹੀਨਾ ਫੇਰ ਕਣਕ ਦੀ ਬਜਾਈ ਆਲੂਆਂ ਦੀ ਬਜਾਈ ਸਾਰੀਆਂ ਹਾੜੀ ਦੀਆਂ ਫਸਲਾਂ ਦੀ ਬਜਾਈ ਹੋਣੀ ਹੈ ਤੇ ਪੰਜਾਬ ਦੀ ਸਰਕਾਰ ਨੂੰ ਇਹ ਵੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਹੋਊਗਾ ਕਿ ਇੰਨਾਂ ਨੇ ਆ ਦੇ ਨਾਲੇ ਬੋਟਾ ਲਈ ਤਾਰਖੇ ਦੀ ਵੋਟ ਪਰਸੈਂਟੇਜ ਨਾਲ ਨਾ ਭੁਗਤੇ ਤੇ ਥੋੜੇ ਜੇ ਗਿਣਤੀ ਦੇ ਲੋਕਾਂ ਤੋਂ ਆਪਣੇ ਹੱਕ ਦੇ ਫੈਸਲੇ ਲੈ ਕੇ ਉਹੋ ਕਹਿ ਦੇਣ ਕਿ ਅਸੀਂ ਜਿਹੜਾ ਹੈਗਾ ਡੈਮੋਕ੍ਰੇਸੀ ਦੀ ਫਾਊਂਡੇਸ਼ਨ ਬੜੀ ਤਕੜੀ ਕਰ ਦਿੱਤੀ ਇਹਦੇ ਲਈ ਪਹਿਲਾਂ ਕਰਾਉਣੀਆਂ ਚਾਹੀਦੀਆਂ ਸੀ ਨਹੀਂ ਕਰਾਈਆਂ ਚਲੋ ਹੁਣ ਇੱਕੋ ਮੰਗ ਆ ਆਕਾਲੀ ਦਲ ਦੀ ਕਿ ਕੱਟੋ ਕਾਟ ਕੱਟੋ ਕਾਟ ਤੁਸੀਂ ਚੋਣ ਦੇ ਪੋਲਿੰਗ ਆਬਰਜ਼ ਵਧਾ ਦਿਓ ਤਾਂ ਕਿ ਅਰਲੀ ਮਾਰਨਿੰਗ ਵੀ ਚਰਸਾਨ ਖੇਤ ਤੋਂ ਜਾਣ ਪਹਿਲਾਂ ਵੀ ਲੋਕ ਵੋਟ ਪਾ ਸਕਣ ਤੇ ਸ਼ਾਮ ਨੂੰ ਵੀ ਲੇਟ ਕਰ ਦਿਓ ਤਾਂ ਕਿ ਉਹ ਵੋਟ ਕੰਮ ਤੋਂ ਆ ਕੇ ਪਾ ਸਕੇ ਜਿਹੜਾ 8 ਤੋਂ 4 ਰੱਖਿਆ ਇਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਬੋਲਿੰਗ ਟਾਈਮ ਚਾਹੀਦਾ ਹੈ ਇਹ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਕਿ ਕੋਈ ਵੀ ਇਲੈਕਸ਼ਨ ਫ੍ਰੀ ਐਂਡ ਫੇਅਰ ਨਹੀਂ ਹੋ ਸਕਦੀ ਜਿੰਨਾ ਚਿਰ ਉਹਦੇ ਵਿੱਚ ਲੋਕਾਂ ਦੀ ਓਵਰ ਵੈਲਮਿੰਗ ਪਾਰਟਿਸਪੀਟੇਸ਼ਨ ਨਾ ਹੋਵੇ ਤੁਹਾਡਾ ਕੰਮ ਦੇ ਸੀਜ਼ਨ ਵਿੱਚ ਇਹਨੂੰ ਇਲੈਕਸ਼ਨ ਦਾ ਰੱਖਣਾ ਉਸ ਤੋਂ ਬਾਅਦ ਇਲੈਕਸ਼ਨ ਦੇ ਟਾਈਮਿੰਗਸ ਐ ਰੱਖਣੇ ਇੱਕ ਕਲੀਅਰ ਮੈਸੇਜ ਆ ਕਿ ਸੂਬੇ ਦੀ ਸਰਕਾਰ ਲੋਕ ਰਾਜ ਦੀ ਹੱਤਿਆ ਕਰ ਰਹੀ ਹੈ ਡੈਮੋਕ੍ਰੇਸੀ ਦੀਆਂ ਨੀਆਂ ਨੂੰ ਤਕੜਾ ਕਰਨ ਦੀ ਥਾਂ ਉਹਨਾਂ ਨੂੰ ਉਜਾੜ ਰਹੀ ਹੈ ਇਹ ਵੀ ਮੰਨ ਕਰਾਂਗੇ ਤੋਂ ਐ ਬੇਨਤੀਆਂ ਲਈ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ ਆਖਿਰ ਜੇ ਮੈਂ ਫੇਰ ਕਹਿਣਾ ਮੈਂ ਬੀਜੇਪੀ ਨੂੰ ਵੀ ਕਹਿਣਾ ਮੈਂ ਆਰਐਸਐਸ ਨੂੰ ਵੀ ਕਹਿਣਾ ਹੋ ਸਕਦਾ ਤੁਹਾਨੂੰ ਟੈਂਪਰੇਰੀ ਗੇਨ ਹੋ ਜਾਣ ਮਿਨਿਓਰਟੀਜ਼ ਦੇ ਇੰਸਟੀਟਿਊਸ਼ਨ ਤੇ ਕਬਜ਼ਾ ਕਰਨ ਲਈ ਰੀਜIONAL ਪਾਰਟੀਆਂ ਦੇ ਵਿੱਚ ਡਿਸਇੰਟੀਗ੍ਰੇਸ਼ਨ ਕਰਨ ਲਈ ਪਰ ਇਹ ਗੇਮ ਲੌਂਗ ਰਨ ਵਿੱਚ ਨਾ ਸੂਬੇ ਦੇ ਹਿੱਤ ਵਿੱਚ ਆ ਨਾ ਇਹ ਦੇਸ਼ ਦੇ ਹਿੱਤ ਵਿੱਚ ਆ ਨਾ ਇਹ ਕਮਿਊਨਿਟੀ ਦੇ ਹਿੱਤ ਅੰਦਰ ਮੈਂ ਉਹ ਵੀਰਾਂ ਨੂੰ ਬਿਲਕੁਲ ਸਿੱਧਾ ਸਵਾਲ ਕਰੂੰਗਾ ਕਿ ਉਹ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ ਤੁਸੀਂ ਜਰਾ ਹੁਣ ਸੌਖਾ ਕੇ ਕਹਿ ਦਿਓ ਇਹ ਤੋਂ ਅਸੀਂ ਬੀਜੇਪੀ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਇਹ ਆਰਐਸਐਸ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਹੈ ਤੁਹਾਡੇ 6 ਬੰਦੇ ਜਿਹੜੇ ਲੀਡਰਸ ਤੁਹਾਡੇ ਨਾਲ ਮੈਟਰ ਕਰਦੇ ਨੇ 6 ਦੇ 6 ਬੀਜੇਪੀ ਨਾਲ ਲੱਤ ਪੱਤ ਨਹੀਂ ਚੰਨੂ ਮਾਜਰਾ ਤੇ ਬਰਨਾਲਾ ਦਾ ਬੈਠੇ ਨੇ ਨਾਲ ਠੀਕ ਹੋ ਗਿਆ ਉਸ ਤੋਂ ਬਾਅਦ ਰਖੜਾ ਸਾਹਿਬ ਅਮਰੀਕਾ ਜਪੀਆਂ ਪਾਏ ਯਾਰ ਹੋ ਗਏ ਮਲੂਕਾ ਸਾਹਿਬ ਦੀ ਡਾਕਟਰ ਲਾ ਉਹਨਾਂ ਦੀ ਕੈਂਡੀਡੇਟ ਬਣ ਗਈ ਹੋ ਹੋ ਗਏ ਤੁਹਾਡੇ ਜੋ ਕਿਹੜਾ ਲੀਡਰ ਹੈ ਬੀਬੀ ਜੀ ਲਾਲਪੁਰਾ ਸਾਹਿਬ ਦੇ ਕਹਿਣ ਦੇ ਚੋਣ ਲੜ ਹਲੇ ਦੱਸੋ ਢੀਟਾ ਸਾਹਿਬ ਉਹਨਾਂ ਦੇ ਨਾਲ ਅਕਾਲੀ ਦਲ علیحدਾ ਬਣਾ ਕੇ ਅਕਾਲੀ ਦਲ ਦਾ ਪਿੱਠੇ ਛੋਰਾ ਮਾਰਨ ਦੀ ਕੋਸ਼ਿਸ਼ ਕਰਕੇ ਫਿਰ ਹਾਰ ਮੰਨ ਕੇ ਨਾਲ ਆਏ ਤੇ ਫਿਰ ਮਜਬੂਰੀ ਵਿੱਚ ਜਾਣਾ ਪਿਆ ਕਿ ਤੁਹਾਡੇ ਜੋ ਪੰਥਕ ਕਾਉਣਾ ਤੇ ਤੁਹਾਡਾ ਅਜੰਡਾ ਕੀ ਹੈ ਤੇ ਤੁਸੀਂ ਬੀਜਪੀ ਨਾਲ ਜਾਰੀ ਪਾਉਣ ਤੋਂ ਪਹਿਲਾਂ ਸ਼ਰਤ ਕਿਹੜੀ ਮੰਗ ਜਿਹੜੀ ਮਨਵਾਈ ਹੈ ਪੰਜਾਬ ਦਾ ਕੀ ਪਲਾ ਕੀਤਾ ਸਿਰਫ ਇਸ ਤੋਂ ਬਿਨਾ ਕਿ ਤੁਸੀਂ ਦਿੱਲੀ ਗੁਰਦੁਆਰਾ ਤੇ ਨਜਾਇਜ਼ ਕਬਜ਼ਾ ਹਰਿਆਣਾ ਦੀ ਇਲਲੀਗਲ ਬੜੀ ਕਮੇਟੀ ਤਖਤਾ ਤੇ ਉਹਨਾਂ ਦੇ ਨਜਾਇਜ਼ ਕਬਜ਼ੇ ਦੀ ਪਰੋੜਤਾ ਕਰਨ ਤੋਂ ਬਿਨਾ ਤੁਸੀਂ ਹੋਰ ਕੀ ਕੀਤਾ ਸੋ ਇਹ ਮੇਰੀਆਂ ਗੱਲਾਂ ਜਿਹੜੇ ਟੋਰਡੈਂਟ ਦੀਦਾ ਜਿਹੜਾ ਦੀ ਮੁਖੀ ਨੂੰ ਆਪਣੇ ਪਿੰਥ ਤੇਰੇ ਵੀ ਦੇ ਪੇਜ ਤੋਂ ਫਟੋ ਪਾ ਦੇ ਦੇ ਜੀ ਸਾਰੇ ਮੋਦੀ ਚੰਗੀ ਬੜਦੇ ਸਾਰੇ ਮੋਦੀ ਬੋ ਜਾ ਰਹੇ ਨੇ ਕੀ ਇਹ ਵਧੇ ਦੇ ਆਪਣੇ ਬਾਰੇ ਦਾ ਇੱਕ ਕੱਟ ਬਹੁਤ ਤਾਂ ਬੰਦ ਕੇ ਪਿਆ ਦੇਖੋ ਮੁਲਾਕਾਰੀ ਜੀ ਜਿਹੜਾ ਪੰਥਕ ਪਹਿਰਾਵਾ ਪਾ ਸਕਦਾ ਜਿਹੜਾ ਪੰਥਕ ਦਿਲੋਂ ਆ ਉਹ ਕੋਈ ਮੋਦੀ ਦੇ ਨਾਲ ਹੱਥ ਨਹੀਂ ਮਿਲਾ ਸਕਦਾ ਕਿਉਂਕਿ ਜਿਹੜੀ ਸੋਚ ਮਿਨੋਰਟੀਜ਼ ਨੂੰ ਕ੍ਰਸ਼ ਕਰਨ ਲਈ ਲਿਖੀ ਹੋਈ ਆ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਮੈਂ ਕਿਸੇ ਦਾ ਨਹੀਂ ਲੈਣਾ ਮੈਂ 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 ਇਹ ਕਹਿਣਾ ਇੱਕ ਵਾਢਿਓ ਜਿਹੜਾ ਵੀ ਆ ਸੁਆਮੀ ਜੀ ਗਏ ਜਿਹੜਾ ਜਿਹੜਾ ਵੀ ਆਰਐਸਐਸ ਤੇ ਬੀਜੇਪੀ ਦੇ ਆਖੇ ਪੰਜਾਬ ਦੇ ਵਿੱਚ ਰਹਿ ਗਏ ਪੰਜਾਬ ਦੇ ਵਾਯੂ ਮੰਡਲ ਦਾ ਆਨੰਦ ਮਾਣ ਰਿਆ ਉਹ ਪੰਥ ਵਿਰੋਧੀ ਹੋਊਗਾ ਤੇ ਪੰਜਾਬ ਵਿਰੋਧੀ ਹੋਊਗਾ ਜਿਹੜਾ ਯਾਰੀ ਆਰਐਸਐਸ ਤੇ ਬੀਜੇਪੀ ਨਾਲ ਪਗਾਊਗਾ ਦੇਖੋ ਸਾਫ ਗਏ ਨਹੀਂ ਆਪਣੇ ਸਾਰੇ ਗਏ ਨੇ ਕੋਣ ਵੀ ਲੱਗ ਗਏ ਨੇ ਦੇਖੋ ਮੈਂ ਤਾਂ ਤੁਹਾਨੂੰ ਕਹਾਂ ਏ ਟੂ ਜ਼ੈਡ ਮੈਂ ਇਹਦੇ ਜੈ ਐਕਸੈਪਸ਼ਨ ਨਹੀਂ ਕੋਈ ਕਿ ਜੇ ਮੈਂ ਉਹਨਾਂ ਨਾਲ ਯਾਰ ਮਾਂ ਹਾਂ ਪੰਜਾਬ ਦੇ ਮੁੱਖ ਮੁੱਦੇ ਨਹੀਂ ਜਿਹੜੇ ਪੰਜਾਬ ਦੀਆਂ ਪੈਂਡਿੰਗ ਇਸ਼ੂਸ ਆ ਸਾਡੀ ਹੁਣ ਵੀ ਗੱਲ ਸੀ ਉਹਨਾਂ ਨਾਲ ਹੁਣ ਫੇਰ ਉਰਾਉਣੇ ਆ ਅਸੀਂ ਪੰਜ ਸ਼ਰਤਾ ਵੋਟਾਂ ਵੇਲੇ ਰੱਖੀਆਂ ਸੀ ਉਹ ਸਾਡੀਆਂ ਉਸੇ ਤਰ੍ਹਾਂ ਕਾਇਮ ਆ ਹਰਿਆਣਾ ਕਮੇਟੀ ਤੋੜੀ ਜਾਵੇ ਸ਼੍ਰੋਮਣੀ ਕਮੇਟੀ ਬਹਾਲ ਕੀਤੀ ਜਾਵੇ ਲੈਜਿਸਲੇਚਰ ਬਣਾ ਕੇ ਗੁਰਦੁਆਰਿਆਂ ਦੇ ਵਿੱਚ ਬੀਜੇਪੀ ਦਾ ਪ੍ਰਬੰਧ ਖਤਮ ਕੀਤਾ ਜਾਵੇ ਸਿੱਖਾਂ ਨੂੰ ਆਪਣੇ ਨੁਮਾਇੰਦੇ ਚੁਣਨ ਦਾ ਹੱਕ ਹੋਵੇ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ ਜਿਹੜੇ ਜ਼ਿੰਮੇਵਾਰਾਂ ਦੇ ਨਾਲ ਟੇਬਲ ਤੇ ਬੈਠ ਕੇ ਜਿਹੜੇ ਉਹਨਾਂ ਦੇ ਲੰਮਕ ਰਹੇ ਸੀਰੀਅਸ ਮਸਲੇ ਨੇ ਉਹਨਾਂ ਤੇ ਫੈਸਲਾ ਕੀਤਾ ਜਾਵੇ ਪੰਜਾਬ ਦੇ ਨਾਲ ਹੋਏ ਅਨਿਆਏ ਭਾਵੇਂ ਉਹ ਹੈੱਡਵਰਕਸ ਆ ਭਾਵੇਂ ਉਹ ਚੰਦੀ ਯਾਰਾ ਭਾਵੇਂ ਪੰਜਾਬੀ ਬੋਲਦੇ ਇਲਾਕੇ ਨੇ ਪੰਜਾਬ ਦੇ ਪਾਣੀ ਨੇ ਉਹਨਾਂ ਬਾਰੇ ਜੇ ਗੱਲਾਂ ਮਕਾਉਣਗੇ ਸਾਨੂੰ ਉਹਨਾਂ ਦੇ ਨਾਲ ਹੱਥ ਮਲਾਉਣ ਤੋਂ ਕੋਈ ਗੱਲ ਨਹੀਂ ਪਰ ਜੇ ਉਹ ਕਹਿਣ ਕਿ ਵੱਢ ਕੇ ਕਰ ਲਾਂਗੇ ਫੇਰ ਨਹੀਂ ਹੋਣਾ ਅੱਜ 35 ਲੱਖ ਦੀ ਸੈਕਟਾਗਾ ਆਪਣੇ ਰਾਣੀਪੁਰ ਬੋਟਾ ਦੇ ਵਿੱਚ ਅੱਛੇਦਰ ਵਾਕਲੀ ਦੇ ਸਾਦਨ ਉਹਨਾਂ ਦੇ ਸਿੱਖਾ ਤੇ ਛੱਡ ਉਹਨਾਂ ਦੇ ਸਿੱਖਾ ਉਹਨਾਂ ਦੇ ਸਿੱਖਾ ਤੇ ਛੱਡਦਾ ਕਿ ਦੁਸ਼ਮਣ ਦੀ ਪਛਾਣ ਕਰ ਲਈ ਜਾਵੇ ਤੇ ਜੇ ਤੋ ਖਦਰਾ ਨਹੀਂ ਤੁਹਾਡੀ ਹੋਂਦ ਨੂੰ ਉਹਦੇ ਜਿਹਦੇ ਨਾਲ ਵੀ ਤੁਹਾਨੂੰ ਚੰਗਾ ਲੱਗਦਾ ਆਪਣਾ ਨਾਲ ਲਿਆ ਜਾਵੇ ਜੇਕਰ ਜੇਕਰ ਸਿਆਜਕ ਪਾਰਟੀ ਨੂੰ ਉਹਨੇ ਜੇ ਪਾਕਿਸਤਾਨੀ ਪਾਰਟੀ ਵੀ ਬਹੁਤ ਬਣ ਗਈ ਸਰਕਾਰ ਦੇ ਦੇਖੋ ਫੌਮਤਾ ਪੰਜਾਬ ਚ ਵੀ ਬਣ ਗਈ ਫੈਸਲਾ ਕੋਈ ਵੀ ਲੈ ਲੇ ਮਜਬੂਰੀ ਨੂੰ ਆਵਾਜ਼ੀ ਦਾ ਇਹ ਇਹ ਲੋਕਾਂ ਦੀ ਹਵਾ ਦੇ ਦੇਖੋ ਮੈਂ ਤੁਹਾਨੂੰ ਗੱਲ ਦੱਸਾਂ ਆਊਟਸਾਈਡ ਸੂਬੇ ਵਾਲੇ ਸਿੱਖਾ ਵੀ ਮੇਰੀ ਅੱਜ ਵੀ ਗੱਲ ਸੁਣ ਲਓ ਜੰਮੂ ਵੀ ਆਪਣੇ ਹੀ ਕਮੇਟੀਆਂ ਵੀ ਚਾਰ ਬਣ ਗਈਆਂ ਪਰ ਅੱਜ ਵੀ ਜਦ ਮਸਲਾ ਪੰਥ ਦਾ ਉੱਠਦਾ ਹੈ ਗੱਲ ਸ਼੍ਰੋਮਣੀ ਕਮੇਟੀ ਕੋਲ ਆਉਂਦੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਹੁੰਦੀ ਹੈ ਆਵਾਜ਼ ਪੰਥ ਤੇ ਪੰਜਾਬ ਦੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਦੇ ਸਿੱਖਾ ਦੀ ਪਰੰਪਰਾ ਦੇ ਮਤਵਕ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਕੋਈ ਵੀ ਮੋਟਾ ਉੱਤਰਾ ਉੱਥੇ ਹੁੰਦਾ ਬਾਹਰ ਵਾਲੇ ਲੋਕ ਪੋਲੀਟੀਕਲ ਕੰਪਲਸ਼ਨ ਇਹ ਕਿ ਕੋਈ ਫੈਸਲਾ ਲੈਂਦੇ ਨੇ ਉਹ ਉਹਨਾਂ ਦਾ ਫੈਸਲਾ ਉਹਨੂੰ ਕਿਸੇ ਤਰ੍ਹਾਂ ਵੀ ਅਕਾਲੀ ਦਲ ਕੰਡੋਨ ਨਹੀਂ ਕਰਦਾ ਹਾਂਜੀ ਅਕਾਲੀ ਦਲ ਦੇ ਦੁਪੱਤਰ ਸਭਾ ਦਾ ਮੈਂ ਇਹ ਲਾਂਚ ਕੀਤਾ ਕਿ ਅਕਾਲੀ ਸੁਭਾਅ ਹਾਲਿਆਤ ਰਹਾਂਗੇ ਇਸ ਤਰ੍ਹਾਂ ਉਹਨਾਂ ਨੇ ਵੀ ਕਿਹਾ ਕਿ ਸਾਡਾ ਕਿਸੇ ਵੀ ਪਾਰਟੀ ਨੂੰ سپورਟ ਨਹੀਂ ਹੈ ਤੁਹਾਨੂੰ ਮਾਜਾ ਜੀ ਤੇ ਬਣਾ ਲੈ ਦੋਰਾ ਸਿਕੋ ਨਿੱਜੀ ਫਿਕਰ ਨਿੱਜੀ ਪੋਲੀਟੀਕਲ ਆਦਮੀ ਦਾ ਕੀ ਹੁੰਦਾ ਜੀ ਜੇ ਉਹ ਜਾ ਕੇ ਵੋਟ ਭਾਜੀਪੀ ਲਈ ਮੰਗਦੇ ਨੇ ਤੇ ਚੰਨੂ ਮਾਜਰਾ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਕਹਿੰਦੇ ਆ ਕਿ ਉਹ ਆਪਣੇ ਸੈਂਟਰ ਦੇ ਵਿੱਚ ਪ੍ਰਭਾਵ ਨੂੰ ਯੂਜ਼ ਕਰਕੇ ਇਹ ਨੂੰ ਤੁਸੀਂ ਜਿਤਾਓ ਮੈਂ ਵਜ਼ੀਰ ਬਣਾ ਦੂੰਗਾ ਜੇ ਤੁਹਾਨੂੰ ਨਹੀਂ ਸੁਣੀਦਾ ਮੈਂ ਸੁਣਾ ਦੇਣਾ ਉਹਨਾਂ ਦੀ ਜਿਹੜੀ ਮੈਂ ਸੁਣਾ ਦੇਣਾ ਉਹ ਮੈਂ ਕਲੇਮ ਤੁਸੀਂ ਜੀ ਤੁਸੀਂ ਈ ਕਲੇਮ ਮੈਂ ਤਾਂ ਤਾਂ ਦੱਸ ਤਾਂ ਕਲੇਮ ਤਾਂ ਦੱਸੋ ਨਾ ਮੈਂ ਫੇਰਾ ਬਗਾਨਿਆਂ ਨਾਲ ਤੇ ਕਹੀ ਜਾਵਾਂ ਮੈਂ ਪਤੀ ਵਰਤਾਏ ਕਦੇ ਹੋਊਗੀ ਕੀ ਗੱਲ ਦੱਸੋ ਆ ਗ੍ਰੰਟ ਤੁਸੀਂ ਮੰਗ ਕੀਤੀ ਉਹ ਜਿਹੜਾ ਮੈਡੀਕਲ ਤੌਰ ਤੇ ਜਿਹੜਾ ਕਸ਼ਮਿਰ ਫੈਸਟੀ ਨੇ ਉਹ ਨਹੀਂ ਆ ਰਹੇ ਜਾਂ ਸਿੱਧੇ ਨਹੀਂ ਆ ਰਹੇ ਆ ਸੈਂਟਰ ਦੇ 60 ਪੈਸੇ ਆ ਰਹੇ ਆ ਉਹ 60 ਪੈਸੇ ਤਾਂ ਕੀ ਵੰਡੇ ਸੀਗੇ ਆਪਣੇ ਵੀ 40% ਨਹੀਂ ਪਾਏ ਤੇ ਉਹਨਾਂ ਦੇ 60 ਵੀ ਖਾਲੇ ਹੁਣ ਮਤਲਬ ਮਤਲਬ ਜਿਆ ਇਲਾਜ ਆ ਬੰਦ ਹੋ ਗਿਆ ਹੋ ਗਿਆ ਬੰਦ ਸਰਦ ਬਖੋਦੀ ਮਾਰ ਹੋ ਗਿਆ ਉਹ ਉਹ ਬੰਦ ਹੋ ਗਿਆ ਇਲਾਜ ਉਹਨਾਂ ਨੇ ਆਲਰੇਡੀ ਬੰਦ ਕਰਤਾ ਇਹ ਇਲਾਜ ਸਾਨੂੰ ਇਹ ਪਤਾ ਕਿ ਹਾਈ ਕੋਰਟ ਨੇ ਅੱਜ ਡਾਇਰੈਕਸ਼ਨ ਜਿਹੜੀ ਦੇਤੀ ਆ 15 ਤਰੀਕ ਨੂੰ ਸਾਫ ਹੋ ਜੂ ਕ੍ਰਿਸਟਲ ਕਲੀਅਰ ਇਹ 355 ਕਰੋੜ ਦਾ ਜਿਹੜਾ ਇਹ ਕਿੱਥੇ ਰਗਿਆ ਦੇਖੋ ਅਫਸੋਸ ਇਹ ਆ ਕਿ ਮਾਮਲਾ ਹਾਈ ਕੋਰਟ 'ਚ ਉਠੜ ਤੋਂ ਬਾਅਦ ਵੀ ਸਰਕਾਰਾਂ ਰਫਾ ਦਫਾ ਕਰ ਰਹੀਆਂ ਨੇ ਕਿੱਡਾ ਵੱਡਾ ਗੁਨਾਹ ਹੋਇਆ ਕਿ ਸੀਆਈਏ 'ਚ ਇੰਟਰਵਿਊ ਹੋਈ ਕਿ ਕੀ ਕਾਰਵਾਈ ਹੋ ਤੇ ਮਤਲਬ ਤੇਰੇ ਹੀ ਕਹਿ ਦੱਸਦਾ ਨਾ ਕਿ ਗੈਂਗਸਟਰਾਂ ਨੂੰ ਸਰਕਾਰਾਂ ਪਾਲ ਰਹੀਆਂ ਨੇ ਪਹਿਲਾ ਮੁਕਰੇ ਕਿ ਪੰਜਾਬ ਜਿਹੀ ਹੋਇਆ ਡੀਜੀਪੀ ਪ੍ਰਮੋਦ ਆਪਣੀ ਰਿਪੋਰਟ ਦਿੰਦੇ ਨੇ ਹੋਇਆ ਉਹ ਗੱਲ ਸਾਹਮਣੇ ਆਉਣ ਤੋਂ ਬਾਅਦ ਕਾਰਵਾਈ ਕੀ ਹੈ ਕੁਛ ਨਹੀਂ ਇਹਦਾ ਮਤਲਬ ਇਹ ਤਾਂ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਕਿ ਪੰਜਾਬ ਹੁਣ ਚਲਾ ਕੌਣ ਰਿਹਾ ਹੈ ਗਿਆਨ ਸਾਹਿਬ ਇੱਕ ਡੀਜੀਪੀ ਵੱਲੋਂ ਰਿਵੀਊ ਮੀਟਿੰਗ ਰੱਖੀ ਗਈ ਹੈ ਆਪਣੇ ਜਿਹੜੇ ਸਿੰਗਰ ਹੈਗੇ ਨੇ ਉਹਨਾਂ ਇਸ ਜੁਪਿੰਗ ਗਏ ਲੱਗਦਾ ਹੈ ਕਿ ਪਹਿਲਾ ਸਿੱਧੂ ਮੂਸੇ ਦਾ ਮੋਢੀ ਕਟਾਈ ਗਈ ਸੀ ਤਾਂ ਉਹਨਾਂ ਇੱਕ ਵੱਡਾ ਆਸਾ ਦੇ ਸਾਹਮਣੇ ਆ ਸੀ ਇਹ ਦੁਬਾਰਾ ਨਹੀਂ ਇੱਕ ਮੈਨੂੰ ਦੱਸਣਾ ਹੈ ਕਿ ਪਹਿਲਾਂ ਜਿਨ੍ਹਾਂ ਨੇ ਇਹ ਪ੍ਰੈਸ ਕਾਨਫਰੰਸ ਕਰਾਈਏ ਉਹਨਾਂ ਦੇ ਐਕਸੀਲੈਂਟ ਦੇ ਤਾ ਉਹਨਾਂ ਦੀ ਇਮਾਨਦਾਰੀ ਦਾ ਪਤਾ ਲੱਗੂਗਾ ਨਹੀਂ ਇਹ ਡਰਾਮੇ ਬਾਈ ਹੈ ਠੀਕ ਠੀਕ